ਦੇਖੋ, ਗੱਲ ਬੜੀ ਇਹ ਫਰਕ ਦੀ ਆ। ਤੁਸੀਂ ਦੇਖੋ ਵੀ ਮੈਂ ਇਹੀ ਗੱਲ ਕਹਿ ਰਿਹਾ ਵੀ Congress ਹਮੇਸ਼ਾ ਪੰਜਾਬ ਨੂੰ ਇਗਨੋਰ ਕਰਦੀ ਆ। ਮੈਂ ਤਾਂ ਇੱਕ ਮਤਲਬ ਇਹ ਪਹਿਲਾਂ ਵੀ ਗੱਲ ਕਹਿੰਦਾ ਸੀ, ਅੱਜ ਇਹ ਅਫਸੋਸ ਹੋਇਆ ਦੇਖ ਕੇ। ਪਿਛਲੀ ਵਾਰ ਵੀ ਕਿੰਨੇ ਐਮਪੀ ਸੀ? 8 ਐਮਪੀ ਸੀ ਪਿਛਲੀ ਵਾਰ Congress ਪਾਰਟੀ ਦੇ 8 ਐਮਪੀ। ਹਜੇ ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂਗਾ Congress ਨਾਲ, ਪਰ ਮੈਨੂੰ ਦੁੱਖ ਬੜਾ ਹੋਇਆ। ਇਸ ਵਾਰ ਵੀ Congress ਪੰਜਾਬ ਨੇ 7 ਜਿਤਾ ਕੇ ਭੇਜੇ ਤੇ ਸੱਤਾਂ ਦੇ ਵਿੱਚੋਂ ਸਭ ਤੋਂ ਸੀਨੀਅਰ ਕੌਣ ਨੇ? ਉਹਦੇ ਵਿੱਚ ਔਜਲਾ ਸਾਹਿਬ, ਜਿਹੜੇ ਤਿੰਨ ਵਾਰ ਐਮਪੀ ਬਣੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਦੂਜੇ ਪਾਸੇ ਜੇ ਲਾਓ ਅਨੰਦਪੁਰ ਸਾਹਿਬ, ਤੁਸੀਂ ਇਸ ਵਾਰ ਚੰਡੀਗੜ੍ਹੋਂ ਚਲੇ ਗਏ, ਮਨੀਸ਼ ਤਿਵਾੜੀ ਜੀ, ਜਿਹੜਿਆਂ ਨੇ ਪੰਜ ਵਾਰ Parliament ਦੀਆਂ ਇਲੈਕਸ਼ਨਾਂ ਲੜੀਆਂ, ਸਭ ਤੋਂ ਸੀਨੀਅਰ ਨੇ। ਤੇ ਇੱਕ ਵੀ ਉਦੋਂ ਬਾਅਦ ਤੁਸੀਂ ਲਾ ਲਓ ਚੀਫ ਮਿਨਿਸਟਰ ਚੰਨੀ ਜੀ ਪੰਜਾਬ ਦੇ ਰਹੇ ਆ, ਉਦੋਂ ਸੀਨੀਅਰ ਕੀ? ਇੱਕ ਡਿਪਟੀ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹ ਨੇ। ਦੂਜੇ ਪਾਸੇ ਹੋਰ ਮੈਂਬਰ Parliament ਵੀ ਨੇ। ਇੱਕ ਵੀ ਜਿਹੜੀ ਜਗ੍ਹਾ ਏ ਉਹ ਪੰਜਾਬ ਦੇ ਮੈਂਬਰ Parliament ਨੂੰ ਨਹੀਂ ਦਿੱਤੀ ਜਾਂਦੀ। ਮੈਂ ਹਜੇ ਕੋਈ ਕਹਿਣ ਵਾਲਾ ਨਹੀਂਗਾ, ਫੈਸਲਾ RahulGandhi ਨੇ ਕਰਨਾ ਹੈ। ਜਦੋਂ ਲੀਡਰ ਉਹ ਬਣ ਗਏ, ਉਦੋਂ ਬਾਅਦ ਕੀ ਗੱਲ ਪੰਜਾਬ ਦਾ ਕੋਈ ਡਿਪਟੀ ਲੀਡਰ ਨਹੀਂ ਬਣਦਾ ਸੀ? ਜਿਹੜੀਆਂ ਸਭ ਤੋਂ ਵੱਧ ਸੀਟਾਂ ਜਿਹੜੀਆਂ ਪਿਛਲੀ ਵਾਰ ਤਾਂ 8 ਦਿੱਤੀਆਂ Congress ਨੇ, ਇਸ ਵਾਰ ਤਾਂ 7 ਜਿੱਤੀਆਂ। ਮੈਂ ਇਹੀ ਕਹਿਣਾ ਚਾਹੁੰਦਾ ਕਾਂਗਰਸੀਆਂ ਨੂੰ ਵੀ ਕਾਹਦੇ ਲਈ, ਕਿਸ ਲਈ ਵੋਟ ਪਾਉਂਦੇ ਹੋ, ਜਦੋਂ ਅੱਜ ਸਭ ਤੋਂ ਜਿਹੜਾ ਤਿੰਨ ਸੀਟਾਂ ਹੈ ਸ਼ਾਇਦ ਮੇਰੀ ਖਿਆਲ ਨਾਲ ਅਸਾਮ ਚ ਆਈਆਂ ਏ, ਉੱਥੇ ਦੇ ਗੌਰਵ ਗੋਗੋਈ ਜੀ ਨੂੰ ਡਿਪਟੀ ਲੀਡਰ ਬਣਾਇਆ ਏ। ਉਦੋਂ ਬਾਅਦ ਜਿਹੜੇ ਦੋ ਬੰਦੇ ਵਿਪ ਉਹ ਬਣਾਏ ਨੇ, ਉਹ ਵੀ ਹੋਰ ਸਟੇਟਾਂ ਦੇ ਆ। ਤੇ ਇੰਨੀ ਐਸਸੀ ਪਰਿਵਾਰਾਂ ਨੂੰ ਤਾਂ ਖਾਸ ਤੌਰ ਇੰਨੀ ਨਫ਼ਰਤ ਆ ਵੀ ਜਿਹੜੇ ਉਹਨਾਂ ਦੇ ਸੁਰੇਸ਼ ਜੀ ਸੱਤ ਵਾਰ ਦੇ ਐਮਪੀ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਸਪੀਕਰ ਦੀ ਪੋਸਟ ਲਈ ਖੜਾ ਕੀਤਾ, ਉਹਨਾਂ ਨੂੰ ਅੱਜ ਚੀਫ ਵਿਪ ਬਣਾਇਆ ਏ। ਲੀਡਰ ਤਾਂ ਕੀ ਬਣਾਉਣਾ, ਡਿਪਟੀ ਲੀਡਰ ਤਾਂ ਕੀ ਬਣਾਉਣਾ, ਚੀਫ ਵਿਪ ਬਣਾਇਆ। ਚਲੋ ਉਹ ਅਲੱਗ ਗੱਲ ਆ, ਪਰ ਮੈਂ ਇਹ ਕਹਿਣਾ ਚਾਹੁੰਦਾ, ਅੱਜ ਮੈਂ ਪੰਜਾਬ ਦੀ ਧਰਤੀ ਤੇ ਖੜਾ, ਬੜੀ ਆਸ ਸੀ ਵੀ ਪੰਜਾਬ ਦੇ ਲੋਕਾਂ ਨੇ 7 ਮੈਂਬਰ Parliament ਜਿਹੜੇ ਉਹ ਜਿਤਾਏ ਆ, ਜਿਹਦੇ ਵਿੱਚ ਇੱਕ Congress ਪਾਰਟੀ ਦਾ ਪ੍ਰਧਾਨ ਵੀ ਆ, ਇੱਕ ਡਿਪਟੀ ਚੀਫ ਮਿਨਿਸਟਰ ਰਿਹਾ Congress ਦਾ, ਇੱਕ ਚੀਫ ਮਿਨਿਸਟਰ ਰਿਹਾ ਏ। ਦੂਜੇ ਗੁਰੂ ਘਰ ਤੋਂ ਇਹ ਆਸ ਸੀ, ਅੰਮ੍ਰਿਤਸਰ ਸ੍ਰੀ ਗੁਰੂ ਸਾਡੀ ਪਵਿੱਤਰ ਧਰਤੀ ਆ ਗੁਰੂਆਂ ਦੀ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਸਾਡਾ ਦਰਬਾਰ ਸਾਹਿਬ ਆ, ਉੱਥੇ ਦੇ ਐਮਪੀ ਤੀਜੀ ਵਾਰ ਜਿੱਤ ਕੇ ਗਏ ਆ। ਤੇ ਉਹਨਾਂ ਨੇ Parliament 'ਚ ਰੋਜ਼ ਮੈਂ ਸਮਝਦਾ ਸਭ ਦੇ ਵਿਚਾਰਿਆਂ ਦੇ ਜਿਹੜੇ ਸੰਘ ਨੇ, ਜਿਹੜੇ ਗਲੇ ਨੇ, ਉਹ ਨਾਅਰੇ ਲਾਉਂਦੇ ਲਾਉਂਦੇ ਮੁਰਦਾਬਾਦ ਪਾਟ ਗਏ। ਤੇ ਅੱਜ ਵੀ ਮੈਂ ਕਹਿੰਦਾ ਕਿਸੇ ਪੰਜਾਬੀ ਨੂੰ ਜਿਹੜਾ ਐਮਪੀ ਆ ਉਹਨੂੰ ਹੁਣ ਅੱਜ ਤੋਂ ਬਾਅਦ ਕੋਈ ਉੱਥੇ Congress ਖਾਤਰ ਨਾਅਰੇ ਨਹੀਂ ਲਾਉਣੇ ਚਾਹੀਦੇ, ਵਿਰੋਧ ਨਹੀਂ ਕਰਨਾ ਚਾਹੀਦਾ। ਮੈਂ ਅਹੁਦੇ ਦੀ ਗੱਲ ਨਹੀਂ ਹੁੰਦੀ, Congress ਪਾਰਟੀ ਪਰ ਇਸ ਤਰੀਕੇ ਨਾਲ ਦੁਸ਼ਮਣ ਆ ਪੰਜਾਬ ਦੀ ਵੀ ਇੰਨੇ ਐਮਪੀ ਜਿਤਾ ਕੇ ਵੀ ਇੱਕ ਵੀ Parliament ਦੇ ਅਹੁਦਾ ਦੇਣੋਂ Congress ਪਾਰਟੀ ਨਫ਼ਰਤ ਕਰਦੀ ਆ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਐਮਪੀ ਨੇ, ਉਹਨਾਂ ਨੇ ਕੀ ਮਾੜਾ ਕੀਤਾ ਜੀ? ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਇੰਨਾ ਉੱਥੇ ਸੰਘ ਪਾੜ ਪਾੜ ਰੋਜ਼ ਮੁਰਦਾਬਾਦ ਮੁਰਦਾਬਾਦ ਕਰਕੇ ਪ੍ਰਧਾਨ ਮੰਤਰੀ ਸਰਕਾਰ ਦੇ, ਬੇਸ਼ੱਕ ਉੱਤੋਂ ਜ਼ਰੂਰ ਕਹਿਣਗੇ ਜਦੋਂ ਤੁਸੀਂ ਪੁੱਛੋਗੇ ਵੀ ਨਹੀਂ ਅਸੀਂ ਤਾਂ Congress ਦੇ ਸਿਪਾਹੀ ਆ, ਪਰ ਮੈਨੂੰ ਪਤਾ, ਮੇਰੀ ਬਹੁਤਾਂ ਨਾਲ ਗੱਲ ਹੋਈ ਆ, Parliament 'ਚ ਹੋਈ ਆ, ਤੇ ਉਹਨਾਂ ਦਾ ਦਿਲ ਬੜਾ ਅੰਦਰੋਂ ਦੁਖਿਆ ਏ। ਉਹ ਕਹਿ ਨਹੀਂ ਸਕਦੇ Parliament ਇਹ ਗੱਲਾਂ। ਦੂਜੇ ਪਾਸੇ ਪਾਰਟੀਆਂ ਨੂੰ ਉਹ ਕੀ ਕਹਿਣਗੇ? ਦੂਜੇ ਪਾਸੇ ਪਾਰਟੀ ਅੱਜ ਸੱਤਾ 'ਚ ਪਾਰਟੀ 'ਚ ਉਹਨੇ ਪੰਜਾਬ ਨੂੰ, ਮੈਂ ਤਾਂ ਵੀ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਵੀ ਉਹਨਾਂ ਨੇ ਪੰਜਾਬ ਨੂੰ ਕੇਂਦਰ ਦੀ ਸੱਤਾ ਦੇ ਵਿੱਚ ਉਹਨਾਂ ਨੇ ਉਹ ਭਾਗੀਦਾਰ ਬਣਾਇਆ। ਪਰ ਅੱਜ Congress ਨੇ ਯਾਰ ਮੈਨੂੰ ਦੁੱਖ ਹੁੰਦਾ, ਮਨੀਸ਼ ਤਿਵਾੜੀ ਸਾਹਿਬ ਵਰਗੇ ਸੀਨੀਅਰ ਬੰਦੇ ਰੋਲ ਕੇ ਰੱਖਤੇ।
ਸਰ, ਅਣਗੌਲਿਆ ਕੀਤਾ ਗਿਆ, ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਜਿਹੜਾ
ਤੁਸੀਂ ਆਪ ਦੇਖੋ, ਪਿਛਲੀ ਵਾਰ 8 ਐਮਪੀ ਸਾਰਿਆਂ ਨੂੰ ਨਾ, ਮੈਨੂੰ ਕਿੱਥੇ ਲਾਇਆ ਗਿਆ?
ਤੁਹਾਨੂੰ ਵਿਪ ਲੀਡਰ ਲਗਾਇਆ ਗਿਆ ਸੀ।
ਮੈਨੂੰ ਤਾਂ ਇਹੀ ਤਾਂ ਗੱਲ ਆ ਵੀ Congress ਪਾਰਟੀ ਆ ਜਿਹੜੀ, ਉਹ ਕਿਸੇ ਨੂੰ ਵੀ ਪੰਜਾਬ ਦੇ ਕਿਸੇ ਮੈਂਬਰ Parliament ਨੂੰ ਉਹ ਪੁੱਛਣ ਨੂੰ ਤਿਆਰ ਨਹੀਂ। ਤੇ ਇੰਨੀ ਨਫ਼ਰਤ ਆ ਪੰਜਾਬੀਆਂ ਪ੍ਰਤੀ, ਇੰਨੀ ਨਫ਼ਰਤ ਆ ਪੰਜਾਬ ਪ੍ਰਤੀ ਵੀ ਅੱਜ ਵੀ 7 ਐਮਪੀ ਦਿੱਤੇ ਹੁਣ ਉਹ ਚੋਂ ਇੱਕ ਨੂੰ ਕੋਈ ਅਹੁਦਾ ਨਾ ਦਿੱਤਾ Parliament 'ਚ। ਤੇ ਮੈਂ ਤੁਹਾਨੂੰ ਗਿਣਾਇਆ ਕਿਹੜਾ ਸਾਬਕਾ ਮੁੱਖ ਮੰਤਰੀ ਹੈ, ਕਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਆ, ਕਿਹੜਾ ਉੱਥੇ Congress ਦਾ ਪ੍ਰਧਾਨ ਆ, ਸਾਰਿਆਂ ਨੂੰ ਵਿਹਲੇ ਕਰਕੇ ਤੋਰਤਾ। ਅੱਜ ਮੈਂ ਸਮਝਦਾ ਇਹ ਪੰਜਾਬ ਦੇ Congress ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾ ਪਾ ਤੋਰਦੇ ਆ, ਹਾਈ ਕਮਾਂਡ ਬਿਲਕੁਲ ਇਹਨਾਂ ਦਾ ਕੋਈ ਮੁੱਲ ਨਹੀਂ ਪਾਉਂਦੀ।
ਜਲੰਧਰ 'ਚ ਭਾਜਪਾ ਤੋਂ ਥੱਲੇ ਰਹੀ ਆ Congress ਪਾਰਟੀ, ਤੀਜੇ ਨੰਬਰ ਤੇ ਆਈ ਹੈ, ਕਿਵੇਂ ਦੇਖਦੇ ਹੋ, ਕਿਹਦੀ ਜ਼ਿੰਮੇਵਾਰੀ, ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਦੇਖੋ ਗੱਲ ਇਹ ਆ, ਹਰ ਬੰਦਾ ਮੁੱਖ ਮੰਤਰੀ ਦਾ ਦਾਅਵੇਦਾਰ ਆ, ਤੇ ਜਦੋਂ ਉੱਥੇ ਕੋਈ ਪ੍ਰੋਗਰਾਮ ਬਣਦਾ ਸੀ, ਕੋਈ ਕਹਿੰਦਾ ਸੀ ਪ੍ਰਧਾਨ ਦਾ ਬਣਾਓ, ਕੋਈ ਕਹਿੰਦਾ ਸੀ ਐਮਪੀ ਦਾ ਬਣਾਓ, ਕੋਈ ਕਹਿੰਦਾ ਸੀ ਸੀਐਲਪੀ ਲੀਡਰ ਦਾ ਬਣਾਓ। ਇਸ ਕਰਕੇ ਉਹ ਰੋਜ਼ ਕਈ ਘਰਦਿਆਂ ਦੇ ਵੀ ਕਹਿੰਦੇ ਸੀ ਵੀ ਸਾਡੇ ਘਰਦਿਆਂ ਦੇ ਪ੍ਰੋਗਰਾਮ ਵੀ ਰੱਖੋ। ਇਸ ਕਰਕੇ ਜਿਹੜੀ Congress ਪਾਰਟੀ ਆ ਉਹ ਬੇਸ਼ੱਕ, ਇੱਕ ਗੱਲ ਮੇਰੀ ਹੋਰ ਸੁਣ ਲਓ, Congress ਪਾਰਟੀ ਜਿਹੜੀ ਜਿੱਤੀ ਆ ਸੀਟਾਂ ਉਹ ਸਿਰਫ ਸਮਝੌਤੇ ਕਰਕੇ, ਜਿਹੜਾ ਸਮਝੌਤਾ ਸੀ ਉੱਤੋਂ ਉਰੇ ਤਾਂ ਕੈਂਡੀਡੇਟਾਂ ਨੂੰ ਪਤਾ ਨਹੀਂ ਲੱਗਿਆ। ਮੈਂ ਪੱਪੀ ਪ੍ਰਾਸ਼ਰ ਜੀ ਨੂੰ, ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, 2 ਦਿਨ ਪਹਿਲਾਂ ਕੈਂਡੀਡੇਟ ਨੂੰ ਨਹੀਂ ਪਤਾ ਲੱਗਿਆ। 2 ਦਿਨ ਪਹਿਲਾਂ ਜਿਹੜਾ ਜਿਹੜਾ ਕੈਂਡੀਡੇਟ ਜਿਤਾਉਣਾ ਸੀ ਉਹ ਦਿੱਲੀ ਵਾਲੇ AamAadmiParty ਦੇ ਜਨਰਲ ਸੈਕਟਰੀ ਹੈੱਡ ਸੀ ਤੇ ਜਿਹੜੇ ਪੰਜਾਬ ਨਾਲ ਸੰਬੰਧਿਤ ਸੀਗੇ ਜਨਰਲ ਸੈਕਟਰੀ, ਉਹਨਾਂ ਨੇ ਬਹਿ ਕੇ ਉੱਥੇ ਫੈਸਲੇ ਕੀਤੇ ਆ। ਤੇ ਜਿਹੜੇ ਜਿਹੜੇ Congress ਦੇ ਕੈਂਡੀਡੇਟ ਹਰਾਉਣੇ ਸੀ ਉਹ ਹਰਾਤੇ, ਜਿਹੜੇ ਆਮ ਆਦਮੀ ਦੇ ਹਰਾਉਣੇ ਸੀ ਉਹ ਹਰਾਤੇ। ਇਸ ਕਰਕੇ ਦੋਨਾਂ ਨੇ ਗਠਬੰਧਨ ਹੈ, ਇਹ 'ਚ ਤਾਂ ਕੋਈ ਝੂਠ ਹੀ ਹੈ ਨਹੀਂਗਾ। ਤੇ ਹੁਣ Congress ਨੂੰ ਪਤਾ ਲੱਗ ਗਿਆ ਕਿੱਥੇ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਸੱਤਾ 'ਚ ਆਉਣ ਖਾਤਰ ਇਹਨਾਂ ਨੇ ਸਾਰੀਆਂ ਧੋਖਾ ਦਿੱਤਾ ਸਾਰਿਆਂ ਨੂੰ। ਹੁਣ ਡਰਾਮਾ ਕਰਕੇ ਦੋਨੋਂ ਅਲੱਗ-ਅਲੱਗ ਲੜਦੇ ਸੀ। ਹੁਣ ਤਾਂ ਚਲੋ ਅਲੱਗ ਗੱਲ ਆ ਵੀ ਸਰਕਾਰ ਜਦੋਂ ਹੁੰਦੀ ਆ ਬਾਈ Election ਦੇ ਵਿੱਚ ਤਾਂ ਗਵਰਨਮੈਂਟ ਹੀ ਜਿੱਤਦੀ ਹੁੰਦੀ ਆ, ਤੇ ਅੱਜ ਇੱਕ ਦੂਜੇ ਨੂੰ ਨੰਗਾ ਕਰ ਰਹੇ ਸੀ। ਦਿੱਲੀ ਫੇਰ ਕਹਿੰਦੇ ਜਦੋਂ ਸੀਟਾਂ ਗਿਣਦੇ ਆ ਮੀਡੀਆ ਦੇ ਸਾਹਮਣੇ ਆਉਂਦੀਆਂ, ਫਿਰ ਉਹ ਇੰਡੀਆ ਅਲਾਇੰਸ ਦੀਆਂ ਗਿਣਨ ਲੱਗ ਜਾਂਦੇ ਆ।
Congress ਹਾਰੀ ਤੇ ਜਦੋਂ ਉੱਤੇ ਗਿਣਦੇ ਆ ਵੀ ਇੰਡੀਆ ਅਲਾਇੰਸ ਨੇ ਕਿੰਨੇ ਜਿੱਤੀਆਂ, ਫੇਰ ਉਹ ਆਮ ਆਦਮੀ ਦੀ ਸੀਟ ਵਿੱਚ ਗਿਣ ਲੈਂਦੇ ਆ। ਇਸ ਕਰਕੇ ਤਮਾਸ਼ਾ ਕਰ ਰਹੇ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਲੋਕਾਂ ਨੂੰ। ਪਰ ਜ਼ਰੂਰ ਅਗਲੀਆਂ ਬਾਈ Election 'ਚ ਸੁਚੇਤ ਰਹਿਣਾ ਚਾਹੀਦਾ। ਇਹ ਦੋਨੋਂ ਰਲ ਕੇ ਰਲੇ ਹੋਏ ਆ। ਜਾਂ ਤਾਂ ਕਹਿ ਦੇਣ ਵੀ ਇੰਡੀਆ ਅਲਾਇੰਸ ਅਸੀਂ ਨਹੀਂ ਗਏ, ਜਾਂ ਤਾਂ ਇਹ ਕਹਿ ਦੇਣ ਆਹੀ ਐਮਪੀ ਜਿਹੜੇ ਨੇ Congress ਦੇ ਉੱਥੇ ਇਕੱਠੇ ਹੋ ਕੇ ਆਮ ਆਦਮੀ ਵਾਲਿਆਂ ਨਾਲ ਇਕੱਠੇ ਹੋ ਕੇ ਨਾਅਰੇ ਮਾਰਦੇ ਹੁੰਦੇ ਆ, ਇਕੱਠੇ ਹੋ ਕੇ ਖੜੇ ਹੁੰਦੇ ਆ। ਤੇ ਇਸ ਕਰਕੇ ਇਹ ਬਿਲਕੁਲ ਮੀਡੀਆ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਹੈ ਵੀ ਇਹ ਕਿਸ ਤਰੀਕੇ ਨਾਲ ਧੋਖਾ ਦੇ ਰਹੇ ਆ ਲੋਕਾਂ ਨੂੰ। ਆ ਹੁਣ ਸੈਸ਼ਨ ਸ਼ੁਰੂ ਹੋ ਜੂ 22 ਨੂੰ ਤੇ ਉੱਥੇ ਇੰਡੀਆ ਅਲਾਇੰਸ ਬਣ ਜੂਗਾ, ਉਰੇ ਆ ਕੇ Congress ਤੇ ਆਮ ਆਦਮੀ ਬਣ ਜਾਂਦੇ ਆ, ਰਾਜਪੁਰਾ ਟੱਪੇ ਨਹੀਂ, ਉੱਥੇ ਜਾ ਕੇ ਜੱਫੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ।
ਸਰ, ਪੰਜ ਸਿੰਘ ਸਾਹਿਬਾਨਾਂ ਦੀ ਅੱਜ ਜਿਹੜੀ ਆ ਮੀਟਿੰਗ ਹੋਈ ਆ ਔਰ ਉਸ ਦੇ ਵਿੱਚ ਜਿਹੜੀ ਬਾਗੀ ਧੜੇ ਦੇ ਵੱਲੋਂ ਜਿਹੜਾ ਮਾਫੀਨਾਮੇ ਦੀ ਗੱਲ ਕੀਤੀ ਸੀ, ਤਾਂ SukhbirBadal ਨੂੰ ਪੰਥ ਚੋਂ ਛੇਕਣ ਦੀ ਜਿਹੜੀ ਆ ਉਹਨਾਂ ਨੇ ਮੰਗ ਕੀਤੀ।
ਅਕਾਲ ਤਖਤ ਤੇ ਮੀਟਿੰਗ ਹੋਈ ਜਥੇਦਾਰ ਮੋਦੀ ਸੇ ਤੇ 15 ਦਿਨ ਦੀ 15 ਦਿਨ ਦਾ ਅਲਟੀਮੇਟਮ ਦਿੱਤਾ ਹੈਗਾ ਸਿੰਘ ਸਾਹਿਬਾਨਾਂ ਨੇ SukhbirBadal ਨੂੰ ਜਵਾਬ ਦੇਣ ਲਈ, ਜਿਹੜੀ ਮਾਫੀਨਾਮਾ ਦਿੱਤੇ ਸੀ।
15 ਜਵਾਬ ਮੰਗਿਆ SukhbirBadal ਤੋਂ।
ਦੇਖੋ, ਮੈਂ ਇਸ ਗੱਲ 'ਚ ਮੈਂ ਕੋਈ ਪੈਣਾ ਨਹੀਂ ਚਾਹੁੰਦਾ, ਉਹਨਾਂ ਦੀ ਪਾਰਟੀ ਦਾ ਰੌਲਾ ਏ। ਪਰ ਗੱਲ ਇੱਕ ਜ਼ਰੂਰ ਆ, ਇਹ ਫਿਕਰ ਵਾਲੀ ਗੱਲ ਆ, ਅਕਾਲੀ ਦਲ ਆ ਜਿਹੜਾ ਉਹ ਪੰਜਾਬ 'ਚ ਜ਼ਰੂਰ ਰਹਿਣਾ ਚਾਹੀਦਾ। ਅਕਾਲੀ ਦਲ ਰਹਿਣਾ ਇੱਕ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਪਾਰਟੀ ਆ ਤੇ ਇਸ ਕਰਕੇ ਪੰਜਾਬ 'ਚ ਅਕਾਲੀ ਦਲ ਦਾ ਕੋਈ ਜਿੱਤਣ ਹਾਰਨ ਦੀ ਗੱਲ ਨਹੀਂ ਹੁੰਦੀ।
ਅਕਾਲੀ ਦਲ ਰਹਿਣਾ ਜ਼ਰੂਰੀ ਕਿ ਬਾਦਲ ਪਰਿਵਾਰ ਦਾ ਸਿਆਸਤ 'ਚ ਰਹਿਣਾ ਜ਼ਰੂਰੀ ਹੈ?
ਨਹੀਂ, ਇਸ ਵੇਲੇ ਤਾਂ ਦੇਖੋ ਅਕਾਲੀ ਦਲ ਬਾਦਲ ਆ, ਹੋਰ ਅਕਾਲੀ ਦਲ ਤਾਂ ਕੋਈ ਹੈ ਨਹੀਂਗਾ ਜਿਹੜਾ ਪਿਛਲੇ ਦਿਨਾਂ ਤੋਂ ਸੱਤਾ 'ਚ ਰਾਜ ਕਰ ਰਿਹਾ ਜਾਂ ਜਿਹਦਾ ਕੇਡਰ ਆ। ਇਸ ਕਰਕੇ ਉਹ ਉਹਨਾਂ ਦੀ ਅਕਾਲੀ ਦਲ ਬਾਦਲ ਦੇ ਥੱਲੇ ਹੀ ਸਾਰੇ ਨੇ। ਹਜੇ ਕਿਸੇ ਨੇ ਇਹ ਤਾਂ ਕਿਹਾ ਨਹੀਂ ਵੀ ਅਸੀਂ ਅਕਾਲੀ ਦਲ ਬਾਦਲ ਤੋਂ ਬਾਹਰ ਆ, ਲੜ ਤਾਂ ਅਕਾਲੀ ਦਲ ਬਾਦਲ ਦੇ ਅੰਦਰ ਹੀ ਰਹੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨਾਲੋਂ, ਲੜਾਈ ਨਾਲੋਂ ਵੱਡਾ ਅਕਾਲੀ ਦਲ ਦਾ ਰਹਿਣਾ ਪੰਜਾਬ ਲਈ ਜ਼ਰੂਰੀ ਆ। ਇਹ ਹਿੰਦੂ ਸਿੱਖ ਭਾਈਚਾਰੇ ਏਕਤਾ ਲਈ ਬੜੀ ਜ਼ਰੂਰੀ ਆ, ਬਾਰਡਰ ਸਟੇਟ ਹੋਣ ਨਾਤੇ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਨੇ ਬੜੇ, ਅੱਜ ਦੀ ਗੱਲ ਨਹੀਂ, ਬਹੁਤ ਪੁਰਾਣੇ ਬਹੁਤ ਚੰਗੇ ਕੰਮ ਵੀ ਕੀਤੇ ਅਕਾਲੀ ਦਲ ਨੇ। ਇਹ ਤਾਂ ਹੁਣ ਲੋਕ ਮਾੜੇ ਆ ਗਏ ਵਿੱਚ, ਜਿਨ੍ਹਾਂ ਦੇ ਕਰਕੇ ਪ੍ਰੋਬਲਮਾਂ ਹੋਈਆਂ, ਪਰ ਚੱਲਦਾ ਇਹ। ਪਰ ਮੈਨੂੰ ਲੱਗਦਾ ਜ਼ਰੂਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਪੰਜ ਸਿੰਘ ਸਾਹਿਬਾਨ ਨੇ, ਉਹ ਬੜੇ ਸਮਝਦਾਰ ਨੇ, ਉਹ ਦੇਖ ਕੇ ਫੈਸਲਾ ਕੋਈ ਵੀ ਲੈਣਗੇ।
ਸਰ, ਬੀਤੇ ਦਿਨ ਸ਼੍ਰੀ ਅਕਾਲ ਤਖਤ
ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਵੀ ਸਜ਼ਾ ਸੁਣਾਈ ਹੈ, ਉਹਨਾਂ ਨੂੰ ਵੀ ਦੇਗ ਪ੍ਰਸ਼ਾਦ ਦੀ, ਤਾਂ ਉਹਨਾਂ ਨੂੰ ਜਿਹੜਾ ਜਪਜੀ ਸਾਹਿਬ ਦੇ ਪਾਠ ਦੀ ਉਹਨਾਂ ਨੂੰ ਕਿਹਾ।
ਦੇਖੋ, ਮੈਂ ਇੰਨਾ ਧਾਰਮਿਕ ਇਸ਼ੂਆਂ ਤੇ ਮੈਂ ਕੀ ਗੱਲ ਕਰਾਂ।
ਸਰ, ਬੀਤੇ ਦਿਨ ਸ਼੍ਰੀ ਅਕਾਲ ਤਖਤ ਜਥੇਦਾਰ ਨੇ ਸਮਰਥਨ ਕੀਤਾ ਸੀਗਾ।
ਜਸਟਿਨ ਟਰੂਡੋ ਨੇ ਦਲਜੀਤ ਦੀ ਸ਼ਲਾਘਾ ਦੇ ਵਿੱਚ ਪੰਜਾਬੀ ਸ਼ਬਦ ਵਰਤੇ ਵੀ ਪੰਜਾਬੀ ਮੁੰਡੇ ਨੇ ਨਾਮ ਰੋਸ਼ਨ ਕੀਤਾ। ਮਨਜਿੰਦਰ ਸਿਰਸਾ ਕਹਿੰਦੇ ਆ ਭਾਰਤੀ ਕਹਿਣਾ ਚਾਹੀਦਾ ਸੀ, ਪੰਜਾਬੀ ਕਿਉਂ ਕਿਹਾ? ਉਹਨੇ ਸ਼ਰਾਰਤ ਕੀਤੀ ਜਸਟਿਨ ਟਰੂਡੋ ਨੇ ਕਹਿੰਦੇ ਦਲਜੀਤ ਬਾਰੇ।
ਨਹੀਂ, ਚਲੋ ਮੈਂ ਜਿਹੜਾ ਪੰਜਾਬ ਆ ਉਹ ਵੀ ਭਾਰਤ ਦਾ ਅੰਗ ਆ, ਇਹ 'ਚ ਤਾਂ ਕੋਈ ਗੱਲ ਹੈ ਨਹੀਂ। ਤੇ ਮੈਂ ਸਮਝਦਾ ਉਹ ਜਦੋਂ Election ਆ ਜਾਂਦੀ ਆ ਨਾ, ਉਹ ਜਸਟਿਨ ਟਰੂਡੋ ਸਾਹਿਬ ਕੋਈ ਨਾ ਕੋਈ ਜ਼ਰੂਰ ਪੰਜਾਬੀਆਂ ਦਾ ਫੰਡ, ਪੰਜਾਬੀਆਂ ਦੀਆਂ ਵੋਟਾਂ ਲੈਣ ਨੂੰ ਉਹ ਕੋਈ ਨਾ ਕੋਈ ਰਾਜਨੀਤੀ ਜ਼ਰੂਰ ਕਰਦੇ ਆ। ਇਹਦੇ ਪਿੱਛੇ ਰਾਜਨੀਤੀ ਆ ਉਹਨਾਂ ਦੀ, ਮੈਂ ਉਸ ਗੱਲ 'ਚ ਨਹੀਂ ਪੈਂਦਾ, ਪਰ ਹੈ ਪੋਲਿਟਿਕਸ ਇਹਦੇ ਪਿੱਛੇ।
ਇੱਕ ਸ਼੍ਰੀ ਅਕਾਲ ਤਖਤ ਜਥੇਦਾਰ ਨੇ ਕਿਹਾ ਸੀ ਕਿ ਜਿਹੜੇ ਸੰਗ੍ਰਹਾਲय ਹੈਗਾ, ਉੱਥੇ ਜਿਹੜੇ ਅੱਤਵਾਦੀ ਬੀਤੇ ਨੇ ਖਾਲਿਸਤਾਨ ਸਮਰਥਕ ਜਿਹੜੇ ਆ ਉਹ ਮਾਰੇ ਗਏ ਸੀ, ਉਹਨਾਂ ਦੀ ਤਸਵੀਰਾਂ ਲੱਗ, ਤੁਹਾਨੂੰ ਕੀ ਲੱਗਦਾ ਕਿੱਥੇ ਤੱਕ ਜਾਇਜ਼?
ਤੇ ਉੱਥੇ ਹੋਰ ਕਿਹਦੀ ਲੱਗੀ ਆ ਫੋਟੋ? ਸਾਰੇ ਹੀ ਉਹਨਾਂ ਦੀਆਂ ਲੱਗੀਆਂ ਹੋਈਆਂ, ਜਿੰਨੀਆਂ ਮਰਜ਼ੀ ਹੋਰ ਲਾਈ ਜਾਣ, ਉਹ ਤਾਂ ਉਹਨਾਂ ਦਾ ਅਧਿਕਾਰ ਆ।
ਜੀ।
ਆਪਾਂ ਕੀ ਗੱਲ ਸਿਰਫ ਇਹ ਆ ਵੀ ਮੈਂ ਫੇਰ ਬਾਰ-ਬਾਰ ਕਹਾਂ ਵੀ ਉਹ ਬੜੇ ਸਿਆਣੇ ਨੇ, ਪਰ ਹਾਂ ਤਸਵੀਰਾਂ ਉਹ ਤਾਂ ਭਗਤ ਸਿੰਘ ਦੇ ਬਰਾਬਰ ਵੀ ਰਲਾਈ ਜਾਂਦੇ ਆ ਸਾਰਿਆਂ ਨੂੰ। ਉਹ ਤਾਂ ਇਸ ਕਰਕੇ ਹੁਣ ਤਾਂ ਆਵਾ ਹੀ ਉੱਤਿਆ ਹੋਇਆ, ਜੋ ਹੁੰਦਾ ਹੋਈ ਜਾਣ।
ਸਮਾਜ ਨੂੰ ਕਿਉਂ ਸੰਦੇਸ਼ ਦੇਣਾ ਚਾਹੁੰਦੇ ਅਜਿਹਾ ਕਰਕੇ?
ਹਾਂਜੀ,
ਕਿਉਂ ਸੰਦੇਸ਼ ਦੇਣਾ ਚਾਹੁੰਦੇ ਹੋ ਸਮਾਜ ਨੂੰ ਜੋ ਅਜਿਹਾ ਕਰਕੇ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਨੇ?
ਗੱਲ ਇਹ ਆ, ਜਿਹੋ ਜਿਹੇ ਲੋਕ ਅਹੁਦਿਆਂ ਤੇ ਬੈਠਣਗੇ ਉਹੋ ਜਿਹਾ ਹੀ ਸਮਾਜ ਨੂੰ ਸੰਦੇਸ਼ ਦੇਣਗੇ।